ਸਤਿ ਸ਼੍ਰੀ ਅਕਾਲ ਜੀ, ਮੈਂ ਹਰਦੀਪ ਸਿੰਘ ਢਿੱਲੋਂ, Apna Shonk Khetibadi channel ਤੋਂ। ਉਮੀਦ ਆ ਜੀ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ ਜੀ ਲਸਣ ਦੀ। ਲਸਣ ਸਰਦੀ ਦੇ ਮੌਸਮ ਦੀ ਫਸਲ ਹੈ। ਲਸਣ ਦੀ ਬਿਜਾਈ ਦਾ ਠੀਕ ਸਮਾਂ ਸਤੰਬਰ ਦੇ ਆਖਰੀ ਹਫ਼ਤੇ ਤੋਂ ਅਕਤੂਬਰ ਦਾ ਪਹਿਲਾ ਹਫ਼ਤਾ ਹੈ। ਘਰੇਲੂ ਬਗੀਚੀ ਵਿੱਚ ਲਸਣ ਦੀ ਬਿਜਾਈ ਸਾਢੇ ਤਿੰਨ ਸੈਂਟੀਮੀਟਰ ਡੂੰਘੀ ਕਰੋ। ਕਤਾਰ ਤੋਂ ਕਤਾਰ ਦਾ ਫਾਸਲਾ ਪੰਦਰਾਂ ਸੈਂਟੀਮੀਟਰ ਅਤੇ ਬੂਟੇ ਤੋਂ ਬੂਟੇ ਦਾ ਫਾਸਲਾ ਸਾਢੇ ਸੱਤ ਸੈਂਟੀਮੀਟਰ ਰੱਖੋ। ਲਸਣ ਵਿੱਚ ਗਲੀ ਸੜੀ ਰੂੜੀ ਬਿਜਾਈ ਤੋਂ ਪਹਿਲਾਂ ਪਾਓ। ਪਹਿਲਾ ਪਾਣੀ ਬਿਜਾਈ ਤੋਂ ਤੁਰੰਤ ਪਿੱਛੋਂ ਲਾਓ। ਲਸਣ ਨੂੰ ਕੁੱਲ ਦਸ ਤੋਂ ਪਾਣੀਆਂ ਦੀ ਲੋੜ ਹੈ। ਗੋਡੀ ਕਰਨ ਨਾਲ ਨਦੀਨਾਂ ਦੀ ਰੋਕਥਾਮ ਕੀਤੀ ਜਾ ਸਕਦੀ ਹੈ। ਲਸਣ ਉੱਗਣ ਤੋਂ ਬਾਅਦ ਪਰਾਲੀ ਦੀ ਵੀ ਵਰਤੋਂ ਆਪਾਂ ਕਰ ਸਕਦੇ ਹਾਂ ਜੀ। ਪਰਾਲੀ ਤੋਂ ਆਪਾਂ ਨੂੰ ਬਹੁਤ ਬੈਨੀਫਿਟ ਮਿਲਦਾ ਜੀ। ਪਰਾਲੀ ਨਾਲ ਆਪਣੇ ਜਿਹੜੀਆਂ ਗੰਢੀਆਂ ਉਹ ਪੋਲੀਆਂ ਰਹਿੰਦੀਆਂ ਅਤੇ ਨਦੀਨਾਂ ਦੀ ਰੋਕਥਾਮ ਤੋਂ ਬਚਾਅ ਹੁੰਦਾ। ਪਟਾਈ ਤੋਂ ਪੰਦਰਾਂ ਦਿਨ ਪਹਿਲਾਂ ਫਸਲ ਦੀ ਸਿੰਚਾਈ ਬੰਦ ਕਰ ਦਿਓ। ਇਹ ਜਿਹੜਾ ਲਸਣ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ ਜੀ, ਇਹ ਆਪਾਂ ਖੁਦ ਬਗੀਚੀ ਵਿੱਚ ਤਿਆਰ ਕੀਤਾ ਹੋਇਆ। ਗੰਢੀਆਂ ਦਾ ਸਾਈਜ਼ ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ। ਇਸ ਉੱਪਰ ਆਪਾਂ ਲੱਸੀ ਦੀ ਸਪਰੇਅ ਤੇ ਥੱਲੇ ਜੜ੍ਹਾਂ ਦੇ ਵਿੱਚ ਪਰਾਲੀ ਦੀ ਵਰਤੋਂ ਕੀਤੀ ਹੋਈ ਹੈ। ਲਸਣ ਦੋ ਪ੍ਰਕਾਰ ਦਾ ਜੀ, ਇੱਕ ਲਾਲ ਰੰਗ ਦਾ, ਇੱਕ ਚਿੱਟੇ ਰੰਗ ਦਾ। ਇਹ ਬਿਲਕੁਲ ਔਰਗੈਨਿਕ ਹੈ ਜੀ ਲਸਣ। ਆਪਣੇ ਕੋਲ ਜਿੰਨੀ ਵੀ ਇਸ ਬਗੀਚੀ ਵਿੱਚ ਸਬਜ਼ੀ ਲਗਾਈ ਹੋਈ ਹੈ ਜੀ, ਉਹ ਸਿਰਫ ਤੋਂ ਸਿਰਫ ਔਰਗੈਨਿਕ ਆ। ਉਸ ਵਿੱਚ ਆਪਾਂ ਲੱਸੀ ਦਾ ਛਿੜਕਾਅ ਅਤੇ ਜਾਂ ਗੋਹੇ ਦਾ ਛਿੜਕਾਅ ਦੀ ਸਪਰੇਅ ਕਰਦੇ ਹਾਂ। ਇਸੇ ਤਰ੍ਹਾਂ ਦੀਆਂ ਹੋਰ ਨੌਲੇਜ ਵਾਲੀਆਂ ਵੀਡੀਓ ਦੇਖਣ ਲਈ Apna Shonk Khetibadi channel ਨੂੰ ਫੋਲੋ ਕਰ ਲਿਓ ਅਤੇ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।